ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਤੁਹਾਡਾ YouTube ਦੇ ਚੈਨਲ ਤੇ ਮਨਪ੍ਰੀਤ ਵੱਲੋਂ ਸਵਾਗਤ ਕੀਤਾ ਜਾਂਦਾ ਹੈ। ਤੇ ਅੱਜ ਦਾ ਆਪਣਾ ਵਲੌਗ ਆ ਤੇ ਅੱਜ ਆਪਾਂ ਕਰਨਵੀਰ ਨਾਲ ਚੱਲੇ ਆ ਤੇ ਕਰਨਵੀਰ ਨੂੰ ਆਪਾਂ ਆਵਾਜ਼ ਮਾਰਦੇ ਆ। ਕਰਨਵੀਰ ਆਇਓ ਆਇਓ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਬਹੁਤ ਵਧੀਆ ਆਪਣੇ ਮਾਹੌਲ ਚਾਲ ਹੈ ਪਿੰਡ ਦਾ।
ਤੇ
ਤੇ ਅੱਜ ਆਪਾਂ ਅੱਜ ਆਪਾਂ ਜਾ ਰਹੇ ਹਾਂ, ਆਪਣੇ ਨਗਰ ਵਿਖੇ ਆ ਰਹੇ ਆ ਭਾਈ ਅੰਮ੍ਰਿਤਪਾਲ ਜੀ ਦੇ ਫਾਦਰ ਸਾਹਿਬ, ਤੇ ਉਹਨਾਂ ਦੇ ਆਪਾਂ ਪ੍ਰਚਾਰ ਸੁਣਨ ਲਈ ਆਪਾਂ ਜਾਣਾ ਹੈਗਾ ਵਾ ਤੇ ਉਹਨਾਂ ਦੀ ਸਪੋਰਟ ਵੀ ਕਰਨੀ ਆ।
ਤੇ ਕਰਨਵੀਰ ਆਪਾਂ ਅੱਜ ਕਿੱਥੇ ਚੱਲੇ ਆ?
ਤੇ ਚਲੋ ਆਪਾਂ ਚੱਲਦੇ ਹਾਂ ਅੱਗੇ।
ਆ ਵੀ ਸੱਜਣ ਮਿੱਤਰ ਆਪਣੇ ਵੀਰ ਚੱਲੇ ਆ ਨਾਲ
ਹਾਂਜੀ, ਨਾਲ ਹੀ ਜਾਣਾ ਇਹਨਾਂ ਨੇ ਵੀ।
ਤੇ ਆਪਾਂ
ਤੇ ਚਲੋ ਤੁਹਾਨੂੰ ਮਾਹੌਲ ਚਾਲ ਦਿਖਾਉਂਦੇ ਆ ਵੀ ਕਿੱਦਾਂ ਵੀ ਸਵਾਗਤ ਕਰਨਾ ਉਹਨਾਂ ਦਾ। ਤੇ ਸੰਗਤਾਂ ਵੀ ਬਹੁਤ ਬੈਠੀਆਂ ਹੋਈਆਂ ਨੇ ਉੱਥੇ, ਤੇ ਨਾਲ ਆਪਾਂ ਵੀ ਬਹਿ ਜਾਣਾ ਨਾਲ ਉਹਨਾਂ ਦੇ, ਤੇ ਪ੍ਰਚਾਰ ਸੁਣਨਾ ਵਾ, ਉਹ 'ਤੇ ਅਮਲ ਵੀ ਕਰਨਾ ਵਾ। ਤੇ ਆਪਾਂ ਹੁਣ ਜਾ ਰਹੇ ਹਾਂ ਜਿੱਥੇ ਉਹਨਾਂ ਦੀ ਸਥਾਨ ਵੀ ਆਉਣਾ ਹੈਗਾ ਉਹਨਾਂ ਨੇ। ਪਿੰਡ ਦੇ ਵਿੱਚ ਹੀ ਜਗ੍ਹਾ ਹੈਗੀ ਆ ਵੀ ਬਹੁਤ ਵਧੀਆ ਮਾਹੌਲ ਚਾਲ ਬਣਾਇਆ ਹੈਗਾ ਵਾ। ਤੇ ਅੱਜ ਆਪਾਂ ਪਹੁੰਚ ਗਏ ਆ ਉੱਥੇ ਸਥਾਨ
ਤੇ ਚੱਲੇ ਹੁਣ ਆਪਾਂ। ਆਹ ਇਕੱਠ ਬਹੁਤ ਵਧੀਆ ਹੋਇਆ ਪਿਆ। ਪਿੰਡ ਰਟੌਲ ਥੜਾ ਝਾੜੂ ਵਾਲਾ, ਇੱਥੇ ਭਾਈ ਅੰਮ੍ਰਿਤਪਾਲ
ਜੀ ਦੇ ਪਿਤਾ ਜੀ ਆ ਰਹੇ ਨੇ ਤੇ ਉਹਨਾਂ ਦਾ ਸਵਾਗਤ ਕਰਨ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਵਾ। ਆਇਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ। ਇਕੱਠ ਵੀ ਬਹੁਤ ਵਧੀਆ ਕੀਤਾ ਵਾ, ਬਹੁਤ ਵਧੀਆ ਇਕੱਠ ਆ। ਤੇ ਕੋਈ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਵਾ, ਚਾਹ ਪਾਣੀ ਦਾ। ਤੇ
ਪੁੱਤ ਕਮਾਇਆ ਨਹੀਂ ਜਾਂਦਾ। ਵਹੀ ਦੀ ਅਗਵਾਈ ਕਰ ਰਹੇ ਹਨ।
ਹਾਂਜੀ ਦੋਸਤੋ, ਆਪਾਂ ਹੁਣ ਆ ਥੜੇ ਤੇ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਕਿ ਮਤਲਬ ਭਾਈ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਆ ਰਹੇ ਨੇ।
ਅੱਜ ਵੱਖ ਵੱਖ ਨਗਰਾਂ ਵਿੱਚ ਵਹੀ ਚੱਲ ਰਹੀ ਹੈ। ਹੁਣ ਨਗਰ ਦਬੁਰਜੀ ਤੋਂ ਨਗਰ ਰਟੌਲ ਵਿੱਚ ਪੰਜਾਂ ਸੱਤਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਵਹੀ ਤੇ ਪਹੁੰਚ ਜਾਣਾ ਹੈ।
ਤੇ ਚਲੋ ਆਇਓ ਤੁਹਾਨੂੰ ਤਸਵੀਰਾਂ ਨਾਲ ਸਾਂਝੀਆਂ ਕਰਾਉਂਦੇ ਆ ਤੇ ਨਾਲੇ ਤੁਹਾਨੂੰ ਉਹਨਾਂ ਦੇ ਵਿਚਾਰਾਂ ਬਾਰੇ ਦੱਸਦੇ ਆ।
ਬਹੁਤ ਵੱਡਾ ਇਕੱਠ ਇਸ ਨਗਰ ਵਿੱਚ ਹੋਇਆ ਸੀ। ਸਵੇਰ ਤੋਂ ਹਾਜ਼ਰੀ ਭਰ ਰਹੇ ਨਾਲ ਨਾਲ ਲਿਖਦੇ ਇੰਨਾ ਇਕੱਠ ਕਿਸੇ ਵੀ ਨਗਰ ਵਿੱਚ ਨਹੀਂ ਦੇਣਾ। ਸ਼ਹੀਦ ਭਾਈ ਮੱਘ ਸਿੰਘ ਜੀ ਰਟੌਲ ਉਹਨਾਂ ਦੇ ਨਗਰ ਵਿੱਚ ਹੋਇਆ ਹੈ।
ਬਹੁਤ ਵਧੀਆ ਵਿਚਾਰ ਭਾਈ ਅੰਮ੍ਰਿਤਪਾਲ ਜੀ ਦੇ ਲਿਖੇ ਹੋਏ ਆ ਕਿ ਬੇਜੀਉਨ ਮੇਰੇ ਜਿਉਣ ਨਾਲੋਂ ਸਿਵਿਆਂ ਦਾ ਰਾਹ ਚੰਗਾ, ਮਾੜੀ ਮਾੜੀਆਂ ਦੀ ਸ਼ਾਂਤੀ ਨਾਲੋਂ ਤਲਵਾਰਾਂ ਦਾ ਸ਼ੋਰ ਚੰਗਾ।
ਇਹ ਸ਼ਹੀਦਾਂ ਦਾ ਨਗਰ ਹੈ। ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਵਕਤ ਮੇਲੇ, वतन पे मरने वाले का बाकी यही नशा होगा। ਮਾਂ ਚਾਹੇ ਆਪਣੇ ਪੁੱਤਰ ਨੂੰ ਭਗਤ ਬਣਾ ਦੇਵੇ, ਸੂਰਮਾ ਬਣਾ ਦੇਵੇ, ਭਗਤ ਸੂਰਮਾ ਦਾਨ ਦੇ ਕਰਨ ਵਾਲੀ ਵਿਰਲਾ ਲਾਲ ਮਾਤਾ ਪੈਦਾ ਕਰੇ ਕੋਈ ਕੋਈ।
ਚਲੋ ਸੁਪਨਾ ਪਾਕ ਬਾਜ ਮੇਰਾ ਇਹ ਅਰਦਾਸ ਪਿਆਸੀ, ਆਖਰ ਲਕਸ਼ ਆਉਣਗੇ ਦੂਰੋਂ ਪੂਰੀ ਆਨੰਦ ਦੇ ਵਾਸੀ।
ਹਰ ਕੋਈ ਆਪਣੀ ਪੰਡ ਉਠਾਉਂਦਾ ਹੈ, ਪੰਡ ਕਿਸੇ ਦੀ ਸੀਸ ਤੇ ਧਰੀ।
ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਪਹੁੰਚ ਗਏ ਨੇ ਇੱਥੇ ਭਾਈ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਤੇ ਕਰਨ ਦੀ ਹੈ ਸਵਾਗਤ ਉਹਨਾਂ ਦਾ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਆ
ਹਾਂਜੀ ਦੋਸਤੋ, ਬਹੁਤ ਭੀੜ ਦੇ ਵਿੱਚ ਜਨਤਾ ਵੀ ਬਹੁਤ ਵੱਖਰੀ, ਬਹੁਤ ਜਨਤਾ ਹੋ ਗਈ ਆ ਤੇ ਭੀੜ ਬਹੁਤ ਲੱਗ ਜਾਣੀ ਇੱਥੇ। ਸਾਰਾ ਲਾ ਸਾਰਾ।
ਕਹਿ ਭਾਈ ਨਹੀਂ ਨਹੀਂ
ਧਰਮੇ, ਉਹ ਗਲੀ 'ਚ ਗੱਡੀਆਂ ਗਾਂਹ ਲੰਘਾ ਦੇ, ਗਾਂਹ ਲੰਘਾ ਦੇ। ਹਾਂ, ਉਹ ਪਰਲੀ ਗਲੀ।
ਆਓ ਆਪਾਂ ਜਿਨ੍ਹਾਂ ਦੀ ਅਗਵਾਈ ਵਿੱਚ ਬੈਠੇ ਸਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਜੋ ਮੁਹਿੰਮ ਦੀ ਅਗਵਾਈ ਕਰ ਰਹੇ ਹਨ।
ਚਲੋ ਆਇਓ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਅਤੇ ਉਹਨਾਂ ਦੀ ਮਾਤਾ ਜੀ ਸੰਗਤਾਂ ਵਿੱਚ ਪਹੁੰਚ ਚੁੱਕੇ ਹਨ। ਆਪਾਂ ਸਾਰਿਆਂ ਨੇ ਬਹੁਤ ਹੀ ਉਹਨਾਂ ਦਾ ਭਾਈ ਸਤਿਕਾਰ ਕਰਨਾ ਹੈ ਤੇ ਜੈਕਾਰਿਆਂ ਦੇ ਨਾਲ ਆਪਾਂ ਉਹਨਾਂ ਨੂੰ ਜੀ ਆਇਆਂ ਆਖਣਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਕਾਰਯੋਗ ਆਪਣੇ ਕੋ ਪਹੁੰਚ ਚੁੱਕੇ ਨੇ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ
ਬਹੁਤ ਵਧੀਆ ਸਾਊਂਡ ਦਾ ਪ੍ਰਬੰਧ ਵੀ ਭਰਾਵਾਂ ਨੇ ਕੀਤਾ ਹੋਇਆ ਵਾ।
ਆ ਸਾਊਂਡ ਵੀਰ ਲਾਈ ਆ ਸਾਡੇ ਮੀਤੂ ਵੀਰ ਨੇ ਸਾਊਂਡ ਲਾਈ ਬਹੁਤ ਵਧੀਆ।
ਮਹਾਂਪੁਰਸ਼, ਉਹਨਾਂ ਦੇ ਨਾਲ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਪਿਤਾ ਜੀ ਔਰ ਉਹਨਾਂ ਦੇ ਸਮੂਹ ਸਪੋਰਟਰ ਖਾਲਸਾ ਜੀ ਔਰ ਜਿੰਨੇ ਵੀ ਸਾਡੇ ਵੀਰ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਆਇਓ ਗੱਲਬਾਤ ਕਰਾਉਣ। ਆ ਮੀਤੂ ਵੀਰ ਨੇ ਬਹੁਤ ਵਧੀਆ ਸਾਊਂਡ ਲਾਈ ਵੀਰ ਨੇ ਤੇ ਵਧੀਆ ਵਧੀਆ ਸਾਊਂਡ ਲਾਈ ਆ।
ਔਰ ਬੇਨਤੀ ਕਰਦੇ ਹਾਂ ਵੀਰਾਂ ਨੂੰ ਕਿ ਜਿੱਥੇ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲੀ ਹੈ ਕੁਰਸੀਆਂ ਤੇ ਬੈਠੋ ਤੇ ਆਏ ਹੋਏ ਇਹਨਾਂ ਸਾਡੇ ਵਿਚਾਰ ਪਤਵੰਤੇ ਸੱਜਣਾਂ ਦੇ ਆਪਾਂ ਸਰਵਣ ਕਰਨੇ ਆ।
ਬਹੁਤ ਵਧੀਆ ਪ੍ਰਬੰਧ ਆ।
ਸੋ ਮੈਂ ਦੋ ਮਿੰਟ ਵਾਸਤੇ ਬੇਨਤੀ ਕਰੂੰਗਾ, ਸਾਡੇ ਨਰਿੰਦਰ ਸਿੰਘ ਜੀ ਫੌਜੀ ਸਾਹਿਬ ਉਹ ਵੀ ਆਪਣੇ ਵਿਚਾਰ ਰੱਖਣਗੇ। ਔਰ
ਆ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਇਹ ਆਪਾਂ ਨੂੰ ਖਾਲਸਾ ਜੀ ਮੌਕਾ ਮਿਲਿਆ ਆ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਪਹਿਲਾਂ ਬੀਬੀ ਖਾਲੜਾ ਜੀ ਜਿਹੜੇ ਉਹਨਾਂ ਨੇ ਕਾਗਜ਼ ਭਰੇ ਸੀ, ਜਿਹੜਾ ਆਪਾਂ ਖਡੂਰ ਸਾਹਿਬ ਹਲਕੇ ਨੇ ਕਲੰਕ ਲਿਆ, ਜਿਹੜੇ ਉਹ ਵੋਟਾਂ ਦੇ ਵਿੱਚ ਜਿਹੜੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਬਹੁਤ ਭਾਰੀ ਸੰਖਿਆ ਦੇ ਵਿੱਚ ਜਨਤਾ ਇਕੱਠੀ ਹੋ ਗਈ ਆ ਤੇ ਇਕੱਠ ਵੀ ਬਹੁਤ ਵਧੀਆ ਕੀਤਾ ਭਾਈ ਅੰਮ੍ਰਿਤਪਾਲ ਜੀ ਦੀ।
ਪਰ ਪੰਜਾਂ ਸਾਲਾਂ ਬਾਅਦ ਹੀ ਆਪਣੇ ਕੋਲ ਮੌਕਾ ਆ ਗਿਆ। ਬਾਕੀ ਧਿਰਾਂ ਕੋਲ ਏਡੀ ਛੇਤੀ ਮੌਕਾ ਨਹੀਂ ਹੁੰਦਾ ਤੇ ਆਪਾਂ ਇਹ ਕਲੰਕ ਧੋਣਾ ਹੈ ਇੱਕ ਚੰਗੀ ਲੀਡ ਦੇ ਨਾਲ। ਠੀਕ ਹੈ ਜੀ, ਇੱਕ ਚੰਗੀ ਲੀਡ।
ਮੀਤੂ ਵੀਰ ਆ ਤੇ ਬਹੁਤ ਸੋਹਣੀ ਵੀਰ ਦੀ ਸਾਊਂਡ ਆ ਤੇ ਸਾਊਂਡ ਵੀ ਬਹੁਤ ਸੋਹਣੀ ਵੀਰ ਨੇ ਲਾਈ ਆ ਤੇ ਝਾੜੂ ਵਾਲੇ ਤਰੇ ਦੇ ਵੀਰ ਦੀ ਸਾਊਂਡ ਲੱਗੀ ਆ ਤੇ ਬਹੁਤ ਸੋਹਣੀ ਸਾਊਂਡ ਚੱਲਣ ਦੀ ਵੀਰ ਦੀ।
ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਆਪ ਜੀ ਬੈਠਣ ਦੀ ਕਿਰਪਾਲਤਾ ਕਰੋ। ਬੜਾ ਕੀਮਤੀ ਸਮਾਂ ਕੱਢ ਕੇ ਤੁਸੀਂ ਸੰਗਤ ਜੀ ਆਏ ਹੋ ਤੇ ਜੇ ਆਪਾਂ ਵਿਚਾਰ ਹੀ ਨਾ ਸਰਵਣ ਕੀਤੇ ਤੇ ਫਿਰ ਫਾਇਦਾ ਕੋਈ ਨਹੀਂ ਆ। ਭਾਈ ਸਾਹਿਬ ਦੇ ਹੱਕ 'ਚ ਆਪਾਂ ਇੱਥੇ ਇਕੱਠ ਕੀਤਾ ਆ ਤੇ ਸਾਰੇ ਸੰਗਤ ਦੇ ਚਰਨਾਂ 'ਚ ਬੇਨਤੀ ਆ, ਜਿਹੜੇ ਸਾਈਡਾਂ ਤੇ ਖਲੋਤੇ ਆ, ਆਪ ਜੀ ਥੋੜਾ ਬੈਠਣ ਦੀ।
ਤੇ ਬਹੁਤ ਇਕੱਠ ਵੀ ਹੋ ਗਿਆ ਤੇ ਚਾਹ ਪਕੌੜਿਆਂ ਦਾ ਲੰਗਰ ਵੀ ਲੱਗਾ ਉਧਰ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਝ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਧਿਆਨ ਨਾਲ ਗੱਲ ਸੁਣਨ ਵਾਲੀ ਆ। ਆਪਾਂ ਅੱਜ ਸੰਧਿਆ ਦਾ ਵੇਲਾ ਵਾ, ਸ਼ਾਮ ਦਾ ਵੇਲਾ ਵਾ, ਜਿਨ੍ਹਾਂ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਚਾਹੇ ਅਕਾਲੀਆਂ ਨੂੰ, ਚਾਹੇ ਕਾਂਗਰਸੀਆਂ ਨੂੰ, ਚਾਹੇ ਆਮ ਪਾਰਟੀ ਨੂੰ, ਸ਼ਾਮ ਨੂੰ ਆਪਣੀ ਛਾਤੀ ਨਾਲ ਪੋਤਾ ਤੇ ਪੋਤੀ ਲਾ ਕੇ ਅੱਖਾਂ ਮੀਟ ਕੇ ਸੋਚੋ ਇਹਨਾਂ ਦਾ ਭਵਿੱਖ ਕੀ ਆ, ਇਹਨਾਂ ਦਾ ਬੱਚਿਆਂ ਦਾ ਭਵਿੱਖ ਕੀ ਆ। ਕਿਉਂ ਕਿ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਤੇ ਫਸਲਾਂ ਸਾਡੀਆਂ ਨਾਸ ਕਰਨ ਨੂੰ ਤੁਰੀ ਹੋਈ ਆ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ। ਇੱਕੋ ਇੱਕ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਇੱਕ ਐਸੀ ਰੂਹ, ਐਸਾ ਇਨਸਾਨ ਸਾਡੇ ਵਿੱਚ ਭੇਜਿਆ।
ਨਸ਼ਾ ਤੇ ਸੱਭਿਆਚਾਰ ਦੇ ਨਾਂ ਦੇ ਉੱਪਰ ਇਹ ਪਤਿਤਪੁਣਾ ਫੈਲਾਇਆ, ਜਿਹਦੇ ਨਾਲ ਸਾਡੇ ਨੌਜਵਾਨ ਰਸਤੇ ਤੋਂ ਭਟਕੇ ਤੇ ਕੁਝ ਨਸ਼ਿਆਂ 'ਚ ਪੈ ਗਏ, ਕੁਝ ਲੱਚਰਤਾ 'ਚ ਪੈ ਗਏ ਤੇ ਆਪਣਾ ਆਪਣੇ ਜਿਹੜੀ ਇਤਿਹਾਸ, ਆਪਣੇ ਵਿਰਸੇ ਨੂੰ ਭੁੱਲ ਗਏ। ਇਸ ਕਰਕੇ ਇਹ ਜਿਹੜਾ ਅੰਮ੍ਰਿਤਪਾਲ ਨੇ ਹੰਭਲਾ ਮਾਰਿਆ ਕਿ ਨੌਜਵਾਨਾਂ ਨੂੰ ਦੁਬਾਰਾ ਆਪਣੇ ਵਿਰਸੇ ਨਾਲ, ਆਪਣੇ ਆਪਣੇ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਤੇ ਆਪਣੇ ਜਿਹੜੇ ਉਹਨਾਂ ਦੇ ਵਿਰਸੇ 'ਤੇ ਮਾਣ ਕਰ ਸਕਣ, ਆਪਣੀ ਵਧੀਆ ਜ਼ਿੰਦਗੀ ਜੀ ਸਕਣ। ਤੇ ਉਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ ਕਿ ਸਾਡੇ ਜਿਹੜੇ ਬੱਚੇ ਆ ਉਹ ਕੋਈ ਚੰਗੀ ਸਿਹਤ ਲੈ ਕੇ ਚੰਗੇ ਆਪਣੇ ਮਾਂ ਪਿਓ ਨੂੰ ਕੋਈ ਸੁੱਖ ਦੇ ਸਕਣ, ਕੁਛ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਣ। ਇਸ ਕਰਕੇ ਉਹਨਾਂ ਨੇ ਸਾਰਿਆਂ ਨੇ ਉਹਨਾਂ ਨੇ ਉਹਨਾਂ ਦਾ ਨਸ਼ਾ ਬੰਦ ਹੁੰਦਾ ਸੀ, ਇਸ ਕਰਕੇ ਉਹਨਾਂ ਨੇ ਸੋਚਿਆ ਕਿ ਨੌਜਵਾਨ ਸੁਧਰ ਗਏ ਤੇ ਜਿਹੜਾ ਅਸੀਂ ਬੇਈਮਾਨੀ ਦੀ ਰਾਜਨੀਤੀ ਕਰ ਰਹੇ ਹਾਂ ਜਾਂ ਅਸੀਂ ਝੂਠ ਇਹ ਜਿਹੜਾ ਨਸ਼ਿਆਂ ਦਾ ਵਪਾਰ ਕਰ ਰਹੇ ਹਾਂ ਸ਼ਾਇਦ ਨਾ ਚੱਲੂਗਾ। ਇਸ ਕਰਕੇ ਉਹਨਾਂ ਨੇ ਸਾਰਿਆਂ ਰਲ ਮਿਲ ਕੇ ਉਹ ਉਹਨਾਂ ਨੂੰ ਜਿਹੜੇ ਨਸ਼ੇ ਛੁਡਾਉਣ ਵਾਲੇ, ਨਸ਼ਾ ਪਹਿਲਾਂ ਸਰਕਾਰਾਂ ਤੇ ਆਈਆਂ ਸੀ ਹੋਣ 'ਚ ਕਿ ਨਸ਼ਾ ਬੰਦ ਕਰਾਂਗੇ, ਪਰ ਨਸ਼ਾ ਬੰਦ ਕਰਨ ਵਾਲਿਆਂ ਨੂੰ ਤੇ ਇਹਨਾਂ ਨੇ ਬੰਦ ਕੀਤਾ। ਨਸ਼ਾ ਤੇ ਨਹੀਂ ਇਹਨਾਂ ਕੋਲ ਬੰਦ ਹੋਇਆ, ਨਸ਼ਾ ਤੇ ਹੋਰ ਵਧਾਇਆ, ਹੋਰ ਨੌਜਵਾਨੀ ਦਾ ਇਹ ਬੜੇ ਬੜੇ ਕਾਤਲ ਬਣੇ ਆ। ਇਹ ਤੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਸਾਡੇ ਸਾਰੇ ਲੋਕਾਂ ਨੂੰ ਇਹ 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 ਮੰਗ ਰੱਖਣੀ ਚਾਹੀਦੀ ਹੈ ਕਿ ਜਿਹੜਾ ਵੀ ਜਿਹੜੇ ਵੀ ਹਲਕੇ 'ਚ ਕਿਸੇ ਨੌਜਵਾਨ ਦੀ ਨਸ਼ੇ ਨਾਲ ਮੌਤ ਹੁੰਦੀ ਆ ਤੇ ਉਹਦਾ M L A M L A ਜਾਂ ਕੋਈ ਇਹਨਾਂ ਦੇ ਜਿਹੜੇ ਅਫਸਰ ਆ ਉਹ ਜ਼ਿੰਮੇਵਾਰ ਹੋਣੇ ਚਾਹੀਦੇ, ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਪਰ ਇਹ ਚੀਜ਼ ਹੈ ਕਿ ਇੱਥੇ ਕੋਈ ਨਹੀਂ ਪੁੱਛਦਾ ਕਿ ਕਿਹਦੀ ਜ਼ਿੰਮੇਵਾਰੀ ਆ, ਕਿਉਂ ਇਹ ਇੱਦਾਂ ਹੋ ਰਹੀ ਆ। ਇਸ ਕਰਕੇ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊਗਾ ਕਿ ਇਹ ਜੇ ਆਪਣੇ ਬੱਚਿਆਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣਾ ਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਹੋ ਕੇ ਜਿਹੜਾ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਆਪਣਾ ਮੌਕਾ ਦਿੱਤਾ ਤੇ ਇਹਦਾ ਲਾਭ ਉਠਾਈਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਈਏ ਤੇ ਆਪਣੇ ਭਵਿੱਖ ਨੂੰ ਸੁਨਹਿਰਾ ਬਣਾਈਏ, ਜੋ ਆਪਣੀ ਧਰਤੀ ਇਹ ਨਸ਼ਿਆਂ ਨਾਲ ਜੁਰਮ ਨਾਲ ਭਰ ਚੁੱਕੀ ਆ, ਇਹਨੂੰ ਇਹਨੂੰ ਆਪਾਂ ਸਾਫ਼ ਸੁਥਰਾ ਬਣਾ ਕੇ ਜੋ ਗੁਰੂਆਂ ਦੀ ਸੋਚ ਸਰਬੱਤ ਦੇ ਭਲੇ ਦੀ, ਊਚ ਨੀਚ ਦੀ, ਜਾਤ ਪਾਤ ਤੋਂ ਰਹਿਤ ਸਮਾਜ ਦੀ, ਉਹ ਸਾਰਾ ਕੰਮ ਕਰੀਏ। ਇਹ ਸਾਨੂੰ ਕਿ ਕਦੀ ਪਾਰਟੀਆਂ 'ਚ ਵੰਡ ਕੇ ਲੜਾਉਂਦੇ ਇੱਕ ਦੂਜੇ ਨਾਲ।
ਸੰਗਤੀ ਰੂਪ 'ਚ ਫੋਟੋਆਂ ਤੁਸੀਂ ਕਰਾ ਕੇ ਤੇ ਸਾਨੂੰ ਖੁਸ਼ੀਆਂ ਦਿਓ, ਕਿਉਂਕਿ ਇਕੱਲੇ ਇਕੱਲੇ ਨਾਲ ਫੋਟੋ ਕਰਾਉਣ ਦਾ ਟਾਈਮ ਬਹੁਤ ਲੱਗ ਜਾਂਦਾ ਤੇ ਅੱਗੇ ਪੜਾਅ ਆ। ਸੰਗਤੀ ਰੂਪ 'ਚ ਜਿਹੜੀਆਂ ਦੋ ਤਿੰਨ ਫੋਟੋਆਂ ਸੰਗਤ ਜੀ ਕਰਾਉਣੀਆਂ ਉਹ ਕਰਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉਹਨਾਂ ਦੇ ਸਮੁੱਚੀ ਟੀਮ ਦਾ।
ਕੀ ਕੀ ਆਏ ਆਪਣੇ ਭਾਈ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਜੋ ਨਗਰ ਰਟੌਲ ਆਏ ਸੀਗੇ ਤੇ ਹੁਣ ਸਮਾਪਤੀ ਦੇ ਟਾਈਮ ਤੇ, ਹੁਣ ਸੰਧਿਆ ਦੇ ਟਾਈਮ ਤੇ ਸਮਾਪਤੀ ਹੋ ਗਈ ਆ, ਹੁਣ ਜਾਣ ਜਾ ਰਹੇ ਨੇ।
ਇਧਰ ਆ, ਇੱਥੇ ਗੱਡੀ ਦੀ।
ਹਾਂਜੀ ਹਾਂਜੀ।
ਠੀਕ ਬਾਬਾ ਜੀ।
ਸੋ ਦੋਸਤੋ, ਅੱਜ ਦਾ ਬਲੌਗ ਸੀਗਾ ਜੋ ਕਿ ਭਾਈ ਅੰਮ੍ਰਿਤਪਾਲ ਸਾਹਿਬ ਜੀ ਦੇ ਪਿਤਾ ਸਾਹਿਬ ਆਪਣੇ ਨਗਰ ਵਿਖੇ ਆਏ ਸੀਗੇ, ਉਹਨਾਂ ਦੀ ਜੋ ਪ੍ਰਬੰਧ ਕੀਤਾ ਹੈ ਗਿਆ ਸੀਗਾ ਤੇ ਉਹਦੀ ਹੋ ਗਈ ਹੈ ਸਮਾਪਤੀ। ਤੇ ਬਲੌਗ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਇਦਾਂ ਦੇ ਵਧੀਆ ਵਧੀਆ ਪ੍ਰਚਾਰ ਸੁਣਨ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬਲੌਗ ਕਿਵੇਂ ਦਾ ਲੱਗਾ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਸ਼ੇਅਰ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਕਿੱਦਾਂ ਦਾ ਲੱਗਾ ਬਲੌਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।